ਪੰਜਾਬ ਦਾ ਇੱਕ ਪਿੰਡ ਜਿੱਥੇ ਘਰਾਂ ਦੀਆਂ ਛੱਤਾਂ ਤੇ ਬਣੇ ਹੋਏ ਨੇ ਜਹਾਜ਼। ਬਾਲੀਵੁੱਡ ਸਟਾਰ ਸ਼ਾਹਰੁਖ ਖਾਨ ਨੇ ਵੀ ਆਪਣੀ ਨਵੀਂ ਫਿਲਮ ਡੰਕੀ ਨੂੰ ਲੈ ਕੇ ਇਸ ਪਿੰਡ ਦਾ ਕੀਤਾ ਹੈ ਜ਼ਿਕਰ। ਲਗਭਗ ਅੱਧੇ ਤੋਂ ਜ਼ਿਆਦਾ ਇਸ ਪਿੰਡ ਦੇ ਲੋਕ ਰਹਿੰਦੇ ਨੇ ਵਿਦੇਸ਼।
ਹਾਂਜੀ, ਉਹ ਜਿਹੜਾ ਨਾ ਜੇ ਬਹੁਤ ਚਿਰਾਂ ਦੇ ਗਏ ਸੀ ਇੰਗਲੈਂਡ ਵਿੱਚ, ਉਹਨਾਂ ਦੇ ਨਿਆਣੇ ਸੀ, ਉਹ ਕਹਿੰਦੇ ਵੀ ਕੋਈ ਚੀਜ਼ ਇੱਦਾਂ ਦੀ ਬਣਾਓ ਵਧੀਆ ਤੇ ਫੇਰ ਅਸੀਂ ਇੰਡੀਆ ਨੂੰ ਜਾਵਾਂਗੇ, ਜੇ ਤੁਸੀਂ ਨਹੀਂ ਕੋਈ ਇੱਦਾਂ ਦੀ ਬਣਾਉਣੀ ਫੇਰ ਅਸੀਂ ਇੰਡੀਆ ਨੂੰ ਜਾਣਾ ਨਹੀਂ।
ਹਾਂ ਹਾਂ, ਅੱਛਾ ਅੱਛਾ,
ਹਾਂਜੀ, ਇਹ ਸੰਤੋਖ ਸਿੰਘ ਦੇ ਨਿਆਣੇ ਮੰਨਦੇ ਨਹੀਂ ਸੀ ਇੱਥੇ ਨੂੰ ਆਉਣ ਨੂੰ।
ਹਾਂ
ਫੇਰ ਆ ਕੇ ਇਹਨਾਂ ਨੇ ਜਹਾਜ਼ ਬਣਾਇਆ, ਫਿਰ ਉਹਨਾਂ ਦੇ ਬੱਚੇ ਨੇ ਦੇਖਣ ਆਏ, ਫਿਰ ਸਾਰੇ ਖੁਸ਼ ਹੋਏ ਜਾਣਗੇ।
ਹਾਂ। ਅੰਦਰ ਕਮਰੇ ਬਣੇ ਹੋਏ ਨੇ ਜਹਾਜ਼ ਦੇ?
ਹਾਂ, ਕਮਰੇ ਬਣੇ ਆ ਜੀ, ਸੀਟਾਂ ਬਣੀਆਂ ਸਾਰੀਆਂ ਬਹਿਣ ਲਈ, ਰਸੋਈ ਆ ਵਿੱਚ, ਬਾਥਰੂਮ ਆ, ਸਭ ਕੁਛ ਹੀ ਆ।
ਹਾਂ ਹਾਂ,
ਇਹਨਾਂ ਦੇ ਵਿੱਚ ਧਰਮਿੰਦਰ ਵੀ ਆਇਆ ਸੀਗਾ, ਪੰਜਾਬੀ ਫਿਲਮਾਂ ਉਹਨਾਂ ਨੇ ਬਣਾਈਆਂ।
ਅੱਛਾ, ਹਾਂ,
ਉਸ ਤੋਂ ਬਾਅਦ ਸ਼ਾਹਰੁਖ ਖਾਨ ਵੀ ਖੁਦ ਕੋਠੀ ਨੂੰ ਦੇਖਣ ਆਇਆ ਸੀਗਾ ਜਹਾਜ਼ ਵਾਲੀ, ਉਹ ਆਪ ਰਹਿ ਕੇ ਗਏ ਇੱਥੇ।
ਅੱਛਾ। ਇੱਕ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਚਲੋ ਵਲੈਤੀਆਂ ਨੇ ਬਣਾਤਾ ਐਡਾ ਵੱਡਾ ਜਹਾਜ਼, ਪਰ ਉਹ ਜਹਾਜ਼ ਨੇ ਇੱਕ ਪਛਾਣ ਵੀ ਦਿੱਤੀ ਪਿੰਡ ਨੂੰ।
ਹਾਂਜੀ ਹਾਂਜੀ, ਸਾਰੇ ਜੀ। ਪਹਿਲਾਂ ਉੱਦਾਂ ਪਿੰਡ ਦਾ ਨਾਂ ਉੱਪਲਾ ਭੂਪਾ ਆ, ਪਰ ਜ਼ਿਆਦਾ ਜਹਾਜ਼ ਬਣਿਆ, ਅਗਲੇ ਜਹਾਜ਼ ਵਾਲੇ ਉੱਪਲਾ ਕਹਿਣ ਲੱਗ ਪਏ।
ਹਾਂ। ਇਸ ਵੇਲੇ ਅਸੀਂ ਜਲੰਧਰ ਦੇ ਪਿੰਡ ਉੱਪਲ ਭੂਪਾ ਦੇ ਵਿੱਚ ਮੌਜੂਦ ਹੈਗੇ ਹਾਂ, ਜਿਸ ਨੂੰ ਜਹਾਜ਼ ਵਾਲੇ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤਾਂ ਇਸ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। ਜਹਾਜ਼ਾਂ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਕੀ ਕੁਝ ਖਾਸ ਹੈਗਾ ਔਰ ਵੱਡੇ ਵੱਡੇ ਜਹਾਜ਼ ਬਣਾਉਣ ਦਾ ਰਿਵਾਜ ਕਦੋਂ ਤੋਂ ਪੈਦਾ ਹੋਇਆ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਬਾਈ ਜੀ, ਬੜੀ ਚਰਚਾ ਦੇ ਵਿੱਚ ਰਹਿੰਦਾ ਇਹ ਪਿੰਡ ਕਿ ਜਹਾਜ਼ ਵੱਡੇ ਵੱਡੇ ਬਣੇ ਹੋਏ ਨੇ। ਮੈਂ ਚਾਹੁੰਦਾ ਕਿ ਇਹ ਸ਼ੁਰੂ ਕਦੋਂ ਤੋਂ ਹੋਇਆ, ਕਿਵੇਂ ਰਿਵਾਜ ਸ਼ੁਰੂ ਹੋਇਆ ਇਹਦਾ?
ਇਹ ਜੀ 20 ਕੁ ਸਾਲ ਹੋ ਗਏ ਜੀ। ਉਸ ਵੇਲੇ ਸਰਦਾਰ ਸੰਤੋਖ ਸਿੰਘ ਉਹਨਾਂ ਨੇ ਕੋਠੀ ਬਣਾਈ ਸੀ। ਨਾਥਾ ਰਾਮ ਜੀ ਇਹਦੇ ਠੇਕੇਦਾਰ ਸੀਗੇ ਉਮਰਪੁਰੇ ਤੋਂ।
ਹਾਂ
ਕਾਫੀ ਉਹਨਾਂ ਨੇ ਕੋਠੀਆਂ ਪਿੰਡ ਦੇ ਵਿੱਚ ਬਣਾਈਆਂ, ਕਾਫੀ ਕਾਰੀਗਰ ਸੀਗੇ ਜੀ ਉਹਨਾਂ ਤੋਂ ਕੋਠੀਆਂ ਤੇ ਉਹਨਾਂ ਤੋਂ ਜਾਗਰੂਕ ਹੋਇਆ ਸਾਰੇ ਪਿੰਡ 'ਚ ਨੇ NRI ਬਈ ਸਾਰੇ ਬਾਹਰ ਆ ਇਸ ਪਿੰਡ ਦੇ ਉੱਪਰ ਉੱਪਾ ਦੇ, ਯਾਨੀ ਕਿ ਬਾਹਰ ਰਹਿੰਦੇ ਜੜ ਗਏ।
ਹਾਂ ਹੂੰ, ਅੱਛਾ।
ਹਾਂਜੀ,
ਇਹ ਕੋਠੀਆਂ, ਜਹਾਜ਼ ਜਿਹੜੇ ਕੋਠੀਆਂ ਦੇ ਉੱਪਰ ਹੈਗੇ ਨੇ, ਜਿਨ੍ਹਾਂ ਦੇ ਉੱਪਰ ਜਹਾਜ਼ ਬਣੇ ਨੇ, ਸਾਰੇ ਬਾਹਰ ਨੇ?
ਸਾਰੇ ਬਾਹਰ ਨੇ ਜੀ।
ਹਾਂ
ਆ ਜਿਹੜਾ ਆਪਾਂ ਹੁਣ ਸ਼ਿਪ ਦੇਖਦੇ ਹਾਂ, ਇਹ ਹਾਂਗਕਾਂਗ ਦੇ ਵਿੱਚ ਨੇ, ਉਹ ਇੰਗਲੈਂਡ ਦੇ ਵਿੱਚ ਨੇ।
ਹਾਂ, ਅੱਛਾ,
ਕਾਫੀ ਇਸ ਤਰੀਕੇ ਨਾਲ ਯਾਨੀ ਕਿ ਸਾਡੇ ਕਈ ਵੀਰ ਯਾਨੀ ਕਿ ਬਾਹਰ ਜ਼ਿਆਦਾ ਰਹਿੰਦੇ ਆ ਜੀ।
ਹਾਂ। ਇਹ ਜਿਵੇਂ ਸ਼ਿਪ ਬਣਿਆ, ਵੈਸੇ ਸ਼ੌਂਕ ਨਾਲ ਕਿ ਜਾਂ ਕੋਈ ਕੰਮ ਕਰਦਾ ਨੇਵੀ ਵਗੈਰਾ ਚ ਕਿਤੇ?
ਇਹਨਾਂ ਜੀ ਉੱਧਰ ਬਾਹਰ ਹੋਟਲ ਹੈ ਜੀ ਆਪਣੇ, ਇਹਨਾਂ ਦਾ ਜੋਬ ਹੈ ਆਪਣਾ, ਇਹਨਾਂ ਦਾ ਕਾਰੋਬਾਰ ਹੈ।
ਅੱਛਾ, ਹਾਂ
ਇਹਨਾਂ ਦੇ ਆਪਣੀ ਇੱਧਰ ਜਾਇਦਾਦ ਆਹ ਜੱਦੀ ਆ, ਇਹ ਆਪਣੀ ਜਾਇਦਾਦ ਦੇ ਵਿੱਚ ਬਣਾਉਂਦੇ ਨੇ ਕੋਠੀਆਂ, ਘਰ ਇਹਨਾਂ ਆਪਣੇ ਸ਼ੌਕ ਨਾਲ ਬਣਾਏ ਨੇ।
ਹਾਂ ਹਾਂ, ਹੂੰ, ਠੀਕ ਹੈ। ਅੱਛਾ ਬਾਈ ਜੀ, ਜਹਾਜ਼ਾਂ ਤੋਂ ਇਲਾਵਾ ਪਿੰਡ ਦੇ ਵਿੱਚ ਕੀ ਕੁਝ ਹੈ? ਜਿਵੇਂ ਮੈਂ ਦੇਖਦਾ ਕਿ ਘੋੜੇ ਬਣੇ ਹੋਏ ਨੇ ਜਾਂ ਇਹ ਸ਼ਿਪ ਨਜ਼ਰ ਆਉਂਦੀ ਹੈ।
ਹਾਂਜੀ, ਸ਼ੇਰ ਵੀ ਬਣਿਆ ਹੋਇਆ ਇੱਧਰ ਕੋਠੀ 'ਚ ਆਪਣੀ ਦੇ ਇਸ ਸਾਈਡ 'ਤੇ।
ਹਾਂ, ਅੱਛਾ,
ਹਰੇਕ ਦਾ ਜੋ ਸ਼ੌਂਕ ਆਪਣਾ ਆਪਣਾ, ਬਸ ਜੀ ਇਹੀ ਹੈ।
ਹਾਂ ਹੂੰ।
ਉਹ ਸ਼ੌਂਕ ਦੇ ਤੌਰ 'ਤੇ ਆਪਣੇ ਰੱਖੇ ਜੋ ਵੀ ਕਿਸੇ ਨੂੰ ਚੰਗਾ ਲੱਗਦਾ।
ਹਾਂ ਹਾਂ।
ਹਾਂਜੀ।
ਅੰਕਲ ਜੀ, ਜ਼ਿਆਦਾਤਰ ਲੋਕ ਪਿੰਡ ਦੇ ਬਾਹਰ ਨੇ ਕਿ ਜਾਂ ਇੱਥੇ ਨੇ?
ਬਾਹਰ ਆ ਜੀ, ਇੰਗਲੈਂਡ ਵਿੱਚ, ਅਮਰੀਕਾ 'ਚ, ਕੈਨੇਡਾ 'ਚ, ਸਾਰੇ ਬਾਹਰ ਹੀ ਆ ਜੀ।
ਅੱਛਾ। ਹਾਂ ਹਾਂ।
ਬਸ ਇੱਥੇ ਤਾਂ ਕੋਈ ਘਰ ਆ, ਬਸ ਇੱਕ ਦੋ ਹੋਣਗੇ ਜਿਹੜੇ ਨਹੀਂ ਗਏ, ਬਾਕੀ ਸਾਰੇ ਬਾਹਰ ਹੀ ਬੈਠੇ ਜੀ, NRI।
ਹੂੰ। ਅੱਛਾ, ਜਿਵੇਂ ਉਹ ਜਹਾਜ਼ ਜਿਹੜਾ ਸਭ ਤੋਂ ਵੱਡਾ ਜਹਾਜ਼ ਹੈ, ਦੂਰੋਂ ਹੀ ਨਜ਼ਰ ਆ ਜਾਂਦਾ ਹੈ, ਇਹ ਕਿੱਥੇ ਨੇ? ਇੰਗਲੈਂਡ ਦੇ ਵਿੱਚ ਨੇ?
ਇਹ ਇੰਗਲੈਂਡ ਵਿੱਚ ਹੈ ਸੰਤੋਖ ਸਿੰਘ ਜੀ।
ਅੱਛਾ, ਇਹ ਕਦੋਂ ਬਣਾਇਆ ਸੀਗਾ ਇਹਨਾਂ ਨੇ?
ਇਹ ਤਾਂ ਹੋ ਗਏ 20-25 ਸਾਲ ਹੋ ਗਏ ਜੀ।
ਠੀਕ ਹੈ।
ਹਾਂਜੀ।
ਅੱਛਾ, ਇਹ ਫਿਰ ਅੰਦਰ ਕਮਰੇ ਬਣੇ ਹੋਏ ਨੇ ਜਹਾਜ਼ ਦੇ?
ਹਾਂ, ਕਮਰੇ ਬਣੇ ਆ ਜੀ, ਸੀਟਾਂ ਬਣੀਆਂ ਸਾਰੀਆਂ ਬਹਿਣ ਲਈ, ਰਸੋਈ ਆ ਵਿੱਚ, ਬਾਥਰੂਮ ਆ, ਸਭ ਕੁਛ ਹੀ ਆ।
ਹਾਂ ਹਾਂ ਹਾਂ।
ਹਾਂਜੀ।
ਇਹ ਫਿਰ ਕਾਫੀ ਚਰਚਾ ਇਹਦੀ ਰਹਿੰਦੀ ਹੈ, ਆਉਂਦੇ ਰਹਿੰਦੇ ਨੇ ਸ਼ੂਟਿੰਗ ਕਰਨ ਇੱਥੇ?
ਹਾਂਜੀ ਹਾਂਜੀ, ਬਹੁਤ ਆਉਂਦੇ ਬੰਦੇ ਜੀ, ਦੇਖਣ ਆਉਂਦੇ ਆ ਬਾਹਰੋਂ ਵੀ ਬਹੁਤ, ਤਾਂ ਗੋਰੇ ਗੋਰੀਆਂ ਵੀ ਆਏ ਦੇਖਣ।
ਹਾਂ। ਹੂੰ। ਅੱਛਾ, ਇਹ ਜਾਣੀ ਕਿ ਜਹਾਜ਼ ਦੀ ਖਿੱਚ ਰਹਿੰਦੀ ਹੈ।
ਹਾਂਜੀ, ਖਿੱਚ ਰਹਿੰਦੀ। ਹਾਂਜੀ,
ਹਾਂ। ਇਹ ਫਿਰ ਆਪ ਰਹਿੰਦੇ ਨੇ ਘਰ ਕੇ ਜਾਂ ਕਦੇ ਕਦਾਈ ਆਉਂਦੇ ਨੇ?
ਇਹ ਕਦੇ ਕਦੇ ਆ ਜਾਂਦੇ ਵੀ ਸਾਲ 2 ਸਾਲ ਬਾਅਦ ਗੇੜਾ ਕੱਢਦੇ ਆ, ਬਾਕੀ ਇੰਗਲੈਂਡ 'ਚ ਹੀ ਰਹਿੰਦੇ ਆ, ਕੰਮ ਕਾਰ ਉਹਨਾਂ ਦਾ ਸਾਰਾ ਉੱਥੇ ਹੀ ਆ ਜੀ,
ਹਾਂ। ਹੂੰ ਹੂੰ। ਜਾਣੀ ਕਿ ਬਹੁਤ ਗਿਣਤੀ ਲੋਕ ਬਾਹਰ ਨੇ ਵਿਦੇਸ਼।
ਬਾਹਰ ਹੀ ਆ ਜੀ। ਹਾਂਜੀ।
ਹਾਂ। ਅੱਛਾ ਬਾਈ ਜੀ, ਵੈਸੇ ਤਾਂ ਮੈਂ ਟੈਂਕੀਆਂ ਬਹੁਤ ਸੋਹਣੀਆਂ ਸੋਹਣੀਆਂ ਦੇਖ ਰਿਹਾ, ਪਰ ਪਾਣੀ ਵਾਲੀ ਟੈਂਕੀ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੀ।
ਇਹ ਭਾਜੀ ਸਰਕਾਰਾਂ ਦਾ ਸਹਿਯੋਗ ਹੈ ਅੱਜ ਕੱਲ੍ਹ।
ਹਾਂ
ਵੀ ਹੁਣ ਕਿੰਨਾ ਚਿਰ ਹੋ ਗਿਆ, ਸਾਰਾ ਕੁਝ ਪਿੰਡ ਦੇ ਵਿੱਚ ਬਹੁਤ ਸੋਹਣਾ ਬਣਿਆ, ਬਹੁਤ ਸੋਹਣੀਆਂ ਕੋਠੀਆਂ ਬਣੀਆਂ ਆ, ਆਹ ਪਾਰਕ ਬਣੀ ਆ, ਇੰਟਰਲੋਕ ਲੱਗੇ ਆ।
ਹਾਂ
ਇੱਕ ਸਾਡੇ ਪਿੰਡ 'ਚ ਪਾਣੀ ਵਾਲੀ ਟੈਂਕੀ ਦੀ ਸਮੱਸਿਆ ਹੈ ਜੀ।
ਹਾਂ
ਇਹ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਹੋ ਸਕਦਾ ਤੇ ਸਾਡੇ ਪਿੰਡ ਪਾਣੀ ਵਾਲੀ ਟੈਂਕੀ ਦਾ ਇੰਤਜ਼ਾਮ ਕੀਤਾ ਜਾਵੇ।
ਹਾਂ ਹਾਂ
ਹਾਂਜੀ, ਅਸੀਂ ਪਾਣੀ ਦੇਖੋ ਬਹੁਤ ਪਿੰਡ ਦੇ ਵਾਲਿਆਂ ਨੂੰ ਪਰੇਸ਼ਾਨੀ ਆਉਂਦੀ ਹੈ ਜੀ।
ਹਾਂ। ਯਾਨੀ ਕਿ ਜਿਹੜੀ ਟੈਂਕੀ ਹੋਣੀ ਚਾਹੀਦੀ ਉਹ ਹੈ ਨਹੀਂ ਗੀ।
ਹਾਂਜੀ, ਉਹ ਚੀਜ਼ ਹੈ ਨਹੀਂ। ਬਾਕੀ ਦੇਖੋ ਚੀਜ਼ ਜੇ ਆਪਾਂ ਕਹੀਏ ਪਿੰਡ ਬਹੁਤ ਸੋਹਣਾ ਹੈ।
ਹਾਂ
ਹਾਂਜੀ, ਪਿੰਡ 'ਚ ਪਾਰਕ ਆ, ਇੰਟਰਲੋਕ ਲੱਗੇ ਆ, ਲਾਈਟਾਂ ਲੱਗੀਆਂ, ਤੁਸੀਂ ਬਾਕੀ ਫਿਰ ਤੁਰ ਕੇ ਦੇਖ ਹੀ ਲਿਆ ਪਿੰਡ। ਇੱਕ ਪਾਣੀ ਵਾਲੀ ਟੈਂਕੀ ਨਹੀਂ ਹੈਗੀ ਜੀ।
ਹਾਂ ਹਾਂ।
ਹਾਂਜੀ, ਜੇ ਉਹ ਵੀ ਟੈਂਕੀ ਬਣ ਜਾਵੇ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਹੂੰ ਹੂੰ। ਅੱਛਾ ਬਾਈ ਜੀ, ਦੇਖਿਆ ਸ਼ਾਹਰੁਖ ਖਾਨ ਵੀ ਇਸ ਪਿੰਡ ਦਾ ਜ਼ਿਕਰ ਕਰ ਰਹੇ ਸੀਗੇ, ਤੁਸੀਂ ਦੇਖੀ ਉਹ ਕਲਿੱਪ?
ਨਹੀਂ ਸਰ, ਮੈਂ ਦੇਖੀ ਤਾਂ ਹੈ ਨਹੀਂ ਗੀ ਇਸ ਕਲਿੱਪ। ਹਾਂਜੀ, ਨਹੀਂ ਮੈਂ ਨਹੀਂ ਦੇਖੀ ਜੀ ਇਹ ਕਲਿੱਪ।
ਹਾਂ। ਅੱਛਾ ਬਾਈ ਜੀ, ਉਹ ਨਵੀਂ ਫਿਲਮ ਇੱਕ ਆ ਰਹੀ ਹੈ ਸ਼ਾਹਰੁਖ ਖਾਨ ਹੋਣਾ ਦੀ, ਉਹ ਇੱਕ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਦੇ ਨੇ ਇਸ ਜਹਾਜ਼ ਦਾ, ਦੇਖਿਆ ਤੁਸੀਂ?
ਸਰ ਥੋੜ੍ਹਾ ਜਿਹਾ ਦੇਖਿਆ ਸੀਗਾ, ਜ਼ਿਆਦਾ ਨਹੀਂ, ਪਿੱਛੇ ਜਿਹੇ ਹੋਈ ਸੀਗੀ।
ਹਾਂ ਹਾਂ
ਹਾਂਜੀ, ਉਦੋਂ ਅਸੀਂ ਇੱਥੇ ਹੈ ਨਹੀਂ ਗੇ ਸੀਗੇ, ਗਏ ਸੀਗੇ ਕਿਤੇ।
ਹਾਂ।
ਹਾਂਜੀ।
ਯਾਨੀ ਕਿ ਸ਼ੂਟਿੰਗ ਜਿਹੜੀ ਹੁੰਦੀ ਰਹਿੰਦੀ ਆ। ਅੱਛਾ, ਤੁਸੀਂ ਦੇਖਿਆ ਉਹ?
ਹਾਂਜੀ, ਉਹ ਸ਼ੂਟਿੰਗ ਸਾਡੇ ਬਿਲਗੇ ਹੋਈ ਆ ਸਟੇਸ਼ਨ 'ਤੇ।
ਹਾਂ ਹਾਂ
7 ਦਿਨ ਤਕਰੀਬਨ ਸ਼ੂਟਿੰਗ ਚੱਲੀ ਆ।
ਹਾਂ
ਜਿਨ੍ਹਾਂ ਦਾ ਆਪਾਂ ਕੋਠੀ ਵਾਲਿਆਂ ਦਾ, ਜਹਾਜ਼ ਵਾਲਿਆਂ ਦਾ ਕਰ ਰਹੇ ਜ਼ਿਕਰ, ਉਹਨਾਂ ਨੇ ਵੀ ਫਿਲਮਾਂ ਬਣਾਈਆਂ, ਪਸੰਦ ਆਪੋ ਆਪਣੀ, ਦੂਜਾ ਵਿਆਹ, ਆਖਰੀ ਰਸਤਾ, 3-4 ਫਿਲਮਾਂ ਉਹਨੇ ਬਣਾਈਆਂ।
ਹਾਂ ਹਾਂ। ਹੂੰ। ਹਾਂ।
ਕਿਸੇ ਮੌਕੇ ਇਹਨਾਂ ਦੇ ਵਿੱਚ ਧਰਮਿੰਦਰ ਵੀ ਆਇਆ ਸੀਗਾ, ਪੰਜਾਬੀ ਫਿਲਮਾਂ ਉਹਨਾਂ ਨੇ ਬਣਾਈਆਂ।
ਅੱਛਾ। ਹਾਂ।
ਉਸ ਤੋਂ ਬਾਅਦ ਸ਼ਾਹਰੁਖ ਖਾਨ ਵੀ ਖੁਦ ਕੋਠੀ ਨੂੰ ਦੇਖਣ ਆਇਆ ਸੀਗਾ ਜਹਾਜ਼ ਵਾਲੀ, ਉਹ ਆਪ ਰਹਿ ਕੇ ਗਏ ਇੱਥੇ ਸਾਡੇ ਬਿਲਗੇ ਨਜ਼ਦੀਕ ਹੀ ਸੀਗਾ।
ਅੱਛਾ। ਅੱਛਾ। ਹਾਂ।
ਜਿਹੜਾ ਕਿ ਸਟੇਸ਼ਨ ਸਾਡਾ ਇਸ ਵੇਲੇ ਜਿਹੜਾ ਸਟੇਸ਼ਨ ਹੈ ਉਹ ਪਾਕਿਸਤਾਨ ਦੀ ਅਟਾਰੀ ਬਾਰਡਰ ਦੇ ਨਾਲ ਅਟੈਚ ਬਣਦਾ।
ਠੀਕ ਹੈ।
ਚਾਹੇ ਤਾਂ ਉਹ ਪਾਕਿਸਤਾਨ ਦਾ ਅਟਾਰੀ ਬਾਰਡਰ ਦੇਖ ਲਓ, ਸਟੇਸ਼ਨ ਦੇਖ ਲਓ, ਅਤੇ ਜਾਂ ਦੇਖ ਲਓ ਬਿਲਗੇ ਵਾਲਾ ਸਟੇਸ਼ਨ।
ਹਾਂ ਹਾਂ
ਇੱਥੇ ਉਹਨਾਂ ਦੀ ਸ਼ੂਟਿੰਗ ਹੋਈ ਸ਼ਾਹਰੁਖ ਖਾਨ ਦੀ, ਉਹ 7 ਦਿਨ ਰਹੇ ਜਾਣੀ ਕਿ ਤਕਰੀਬਨ ਇੱਥੇ ਦੇਖਣ ਆਏ।
ਹਾਂ। ਅੱਛਾ, 7 ਦਿਨ ਇੱਥੇ ਰਹੇ ਨੇ। ਅੱਛਾ ਬਾਈ ਜੀ, ਜਦੋਂ ਇਹ ਜਹਾਜ਼ ਬਣਿਆ ਸੀਗਾ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਉਦੋਂ?
ਉਸ ਵੇਲੇ ਜੀ ਉਹਨਾਂ ਦਾ ਵੱਡਾ ਲੜਕਾ ਸੀਗਾ, ਉਹਨਾਂ ਦੀ ਸ਼ਾਦੀ ਇੱਥੇ ਹੋਈ ਸੀ, ਵਿਆਹ ਕੀਤਾ ਸੀ ਉਹਨਾਂ ਨੇ।
ਹਾਂ। ਹੂੰ
ਉਸ ਵੇਲੇ ਪੰਜਾਬੀ ਕਲਾਕਾਰ ਮਨਮੋਹਨ ਵਾਰਸ ਮੰਗਾਇਆ ਸੀਗਾ, ਅਤੇ ਮਨਮੋਹਨ ਵਾਰਸ ਗਾਉਂਦੇ ਗਾਉਂਦੇ ਨੇ ਕਿਹਾ ਸੀ ਵੀ ਜੇ ਇਸ ਸ਼ਖਸ ਨੇ ਕੋਠੀ ਬਣਾਈ ਆ ਮੈਂ ਉਹਦੇ ਦਰਸ਼ਨ ਕਰਨੇ ਚਾਹੁੰਦਾ। ਉਸ ਵੇਲੇ ਸ਼੍ਰੀ ਨਾਥਾ ਰਾਮ ਜੀ ਸਾਡੇ ਨਜ਼ਦੀਕੀ ਪਿੰਡ ਉਮਰਪੁਰਾ ਜੋ ਠੇਕੇਦਾਰ ਸੀਗੇ, ਉਹਨਾਂ ਦੇ ਦਰਸ਼ਨ ਕਰਕੇ ਉਹਨੂੰ ਪੈਰੀਂ ਹੱਥ ਉਹਦੇ ਲਾਇਆ ਸੀ ਵੀ ਐਡਾ ਵੱਡਾ ਤੂੰ ਕਾਰੀਗਰ ਹੈ, ਮੈਂ ਤੇਰੇ ਹੱਥ ਚੁੰਮਾਂ, ਤੇਰੇ ਪੈਰ ਚੁੰਮਾਂ। ਤੇ ਬਹੁਤ ਜਾਣੀ ਕਿ ਸਵਾਗਤ ਕੀਤਾ ਸੀ ਉਹਨਾਂ ਦਾ, ਜਾਣੀ ਕਿ ਬਹੁਤ ਬਹੁਤ ਮਨਮੋਹਨ ਵਾਰਸ ਨੇ ਵੀ ਕੀਤਾ ਸੀ ਉਹਨਾਂ ਦਾ ਜੀ। ਤੇ ਜਾਣੀ ਕਾਫੀ ਜਾਣੀ ਕਿ ਆਉਂਦੇ ਆ, ਦੂਰਦਰਸ਼ਨ ਤੋਂ ਵੀ ਕਈ ਆਏ ਆ ਕੋਠੀ ਦੇਖਣ, ਹੋਰ ਵੀ ਕਈ ਆਉਂਦੇ ਆ ਕੋਠੀ ਦੇਖਣ। ਤੇ ਅਸੀਂ ਵੀ ਇੱਕ ਕਵਾਲੀ ਗਾਉਂਦੇ ਸੀ, ਕਵਾਲੀਆਂ ਗਾਉਂਦੇ ਆ, ਉਹਦੇ ਵਿੱਚ ਅਸੀਂ ਵੀ ਇੱਕ ਸ਼ੂਟਿੰਗ ਲਈ ਸੀ ਜੱਟ ਯੋਧੇ ਫਿਲਮ ਦੇ ਵਿੱਚ ਕਵਾਲੀ ਆ, ਉਹ ਦੱਸਦਾ ਰਵਿਦਾਸ ਦਾ ਮੰਦਰ, ਉਹਦੀ ਸ਼ੂਟਿੰਗ ਕੋਠੀ ਦੀ ਅਸੀਂ ਵੀ ਲਈ ਸੀਗੀ ਜੀ।
ਅੱਛਾ, ਪਤਾ ਲੱਗਾ ਸੀ ਫਿਰ ਕਿੰਨਾ ਕੁ ਖਰਚਾ ਆਇਆ ਸੀਗਾ ਉਦੋਂ ਇਹ ਜਹਾਜ਼ ਬਣਾਉਣ ਤੇ?
ਇਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਜੀ, ਤੇ ਜਾਣੀ ਜਿੰਨਾ ਉਹਨਾਂ ਖਰਚ ਲੱਖਾਂ ਦੇ ਹਿਸਾਬ ਨਾਲ ਆਇਆ ਜੀ ਖਰਚ, ਜਾਣੀ ਕਿ ਕਹਿਣ ਨੂੰ ਕਹਿਣਾ ਉਸ ਸਮੇਂ ਦੇ ਲਿਹਾਜ਼ ਨਾਲ ਹੁਣ ਤਾਂ ਕਰੋੜਾਂ ਦੇ ਵਿੱਚ ਪੈ ਜਾਣਾ, ਉਸ ਵੇਲੇ ਤਾਂ ਲੱਖਾਂ ਦੇ ਹਿਸਾਬ ਨਾਲ ਖਰਚੇ ਬਹੁਤ ਆਇਆ ਸੀ।
ਹਾਂ ਹਾਂ ਹਾਂ
ਤੇ ਲੋਕ ਦੇਖਣ ਆਉਂਦੇ ਸੀਗੇ ਵੀ ਵਾਕਿਆ ਜਹਾਜ਼ ਬਣਿਆ, ਵੀ ਕਿਹੜਾ ਕਾਰੀਗਰ ਐਡਾ ਵੱਡਾ ਹੈ।
ਹਾਂ
ਤਕਰੀਬਨ ਸਾਰਾ ਹੀ ਸਾਡੇ ਪਿੰਡ ਦੇ ਵਿੱਚ ਜਾਣੀ ਕਿ ਸ਼੍ਰੀ ਨਾਥਾ ਰਾਮ ਜੀ ਦਾ ਉਸ ਠੇਕੇਦਾਰ ਦੀਆਂ ਕੋਠੀਆਂ ਸਾਰੀਆਂ ਬਣਾਈਆਂ ਵਾ। ਛੱਪ ਵਾਲੀ ਕੋਠੀ ਵੀ ਦੇਖਦੇ ਉਹਨਾਂ ਦੀ ਬਣਾਈ ਹੋਈ ਆ, ਕਾਫੀ ਕੋਠੀਆਂ ਜਾਣੀ ਕਿ ਉਹਨਾਂ ਨੇ ਬਣਾਈਆਂ ਆ ਸਾਡੇ ਪਿੰਡ ਦੇ ਵਿੱਚ।
ਹਾਂ। ਅੱਛਾ ਬਾਈ ਜੀ, ਇੱਕ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਚਲੋ ਵਲੈਤੀਆਂ ਨੇ ਬਣਾਤਾ ਐਡਾ ਵੱਡਾ ਜਹਾਜ਼, ਪਰ ਉਹ ਜਹਾਜ਼ ਨੇ ਇੱਕ ਪਛਾਣ ਵੀ ਦਿੱਤੀ ਪਿੰਡ ਨੂੰ।
ਹਾਂਜੀ ਹਾਂਜੀ, ਸਾਰੇ ਜੀ ਪਹਿਲਾਂ ਉੱਦਾਂ ਪਿੰਡ ਦਾ ਨਾਂ ਉਪਲਾ ਭੂਪਾ ਆ, ਪਰ ਜ਼ਿਆਦਾ ਜਹਾਜ਼ ਬਣਿਆ ਅਗਲੇ ਜਹਾਜ਼ ਵਾਲੇ ਉਪਲਾ ਕਹਿਣ ਲੱਗ ਪਏ।
ਹਾਂ। ਅੱਛਾ।
ਹਾਂਜੀ, ਹੁਣ ਉੱਦਾਂ ਵੀ ਆਪ ਤੁਸੀਂ ਦੇਖਿਆ ਨਾ YouTube 'ਤੇ ਬਹੁਤ ਚੈਨਲਾਂ 'ਤੇ ਪਾਇਆ ਹੋਇਆ ਪਿੰਡ ਸਾਡਾ, ਕਾਫੀ ਮਸ਼ਹੂਰੀ ਹੋਈ ਹੈ।
ਹਾਂ ਹਾਂ।
ਹਾਂਜੀ।
ਇੱਕ ਜੀ ਪਿੰਡ ਦੀ ਹੋਰ ਸ਼ਖਸੀਅਤ ਆ, ਇਹ ਜਿਹੜਾ ਪਿੰਡ ਉੱਪਰ ਭੂਪਾ ਸਾਡਾ, ਇਹ ਚਾਰ ਭਾਈ ਸੀਗੇ।
ਅੱਛਾ।
ਨੂਰ ਮਹਿਲ ਦੇ ਨਾਲ ਜੋੜੇ ਉੱਪਲ ਆ, ਖਾਲਸਾ ਉੱਪਲ ਆ, ਤੇ ਇਹ ਤਿੰਨ ਭਾਈ ਉੱਥੇ ਰਹਿ ਗਏ ਸੀਗੇ। ਜਿਹੜਾ ਭੂਪਾ ਸੀਗਾ ਉਹ ਇਸ ਪਿੰਡ ਵਿੱਚ ਕੇ ਸਮੇਂ ਦੇ ਵਿੱਚ ਆ ਗਿਆ ਸੀ, ਇਸ ਕਰਕੇ ਇਹਨੂੰ ਉੱਪਲ ਭੂਪਾ ਤਦ ਕਿਹਾ ਜਾਂਦਾ।
ਠੀਕ ਹੈ।
ਉਹ ਜੋੜੇ ਉੱਪਲ, ਖਾਲਸਾ ਉੱਪਲ ਔਰ ਜਗੀਰ ਉੱਪਲ, ਉਹ ਨੂਰ ਮਹਿਲ ਦੇ ਨਾਲ ਤਿੰਨ ਭਾਈ ਉੱਥੇ ਰਹਿ ਗਏ ਸੀਗੇ। ਚੌਥਾ ਭਾਈ ਜਿਹੜਾ ਉਹਨਾਂ ਦਾ ਸੀਗਾ, ਜਿਹਨੂੰ ਭੂਪਾ ਕਹਿੰਦੇ ਆ, ਉਹ ਇੱਥੇ ਆ ਗਿਆ ਸੀ। ਉਹਦੇ ਨਾਂ ਦੇ ਨਾਲ ਖਾਸ ਤੌਰ ਤੇ ਉੱਪਲ ਭੂਪਾ, ਵੀ ਭੂਪਾ ਦੇ ਨਾਂ ਤੇ ਜਾਣੀ ਕਿ ਉੱਪਲ ਭੂਪਾ ਬਣਿਆ ਜੀ। ਪਿੰਡ ਦੀ ਬਹੁਤ ਖਾਸ ਤੇ ਜਾਣੀ ਕਿ ਬਹੁਤ ਵਧੀਆ ਬੰਦੇ ਇੱਥੇ ਆ ਪਿੰਡ ਦੇ ਵਿੱਚ, ਕੋਈ ਪਾਰਟੀ ਬਾਜੀ ਨਹੀਂ ਗੀ, ਇੱਕ ਦੂਜੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਆ, ਬਹੁਤ ਸ਼ੁਗਲ ਆ, ਕੋਈ ਨਸ਼ਾ ਨੁਸ਼ਾ ਨਹੀਂ ਇੱਥੇ ਪਿੰਡ ਦੇ ਵਿੱਚ ਹੈਗਾ ਕਿਸੇ ਕਿਸਮ ਦਾ ਵੀ ਜਾਣੀ ਕਿ।
ਠੀਕ ਹੈ। ਠੀਕ ਹੈ। ਅੱਛਾ ਬਜ਼ੁਰਗੋ, ਜਿਵੇਂ ਉਹ ਵੱਡੇ ਜਹਾਜ਼ ਦਾ ਜ਼ਿਕਰ ਹੁੰਦਾ ਤਾਂ ਇਹ ਤੁਸੀਂ ਵੀ ਮਿਲੇ ਹੋਣਗੇ ਉਹਨਾਂ ਨੂੰ, ਕਿਵੇਂ ਇਹ ਸਬੱਬ ਬਣਿਆ ਸੀ, ਦੱਸਦੇ ਸੀ ਕਿ ਐਡਾ ਵੱਡਾ ਜਹਾਜ਼ ਬਣਾਉਣ ਦੀ ਲੋੜ ਕਿਉਂ ਪਈ?
ਹਾਂਜੀ, ਉਹ ਜਿਹੜਾ ਨਾ ਜੇ ਬਹੁਤ ਚਿਰਾਂ ਦੇ ਗਏ ਸੀ ਇੰਗਲੈਂਡ ਵਿੱਚ, ਉਹਨਾਂ ਦੇ ਨਿਆਣੇ ਸੀ, ਉਹ ਕਹਿੰਦੇ ਵੀ ਕੋਈ ਚੀਜ਼ ਇਦਾਂ ਦੀ ਬਣਾਓ ਵਧੀਆ ਤੇ ਫੇਰ ਅਸੀਂ ਇੰਡੀਆ ਨੂੰ ਜਾਵਾਂਗੇ, ਜੇ ਤੁਸੀਂ ਨਹੀਂ ਕੋਈ ਇਦਾਂ ਦੀ ਬਣਾਉਣੀ ਫੇਰ ਅਸੀਂ ਇੰਡੀਆ ਨੂੰ ਜਾਣਾ ਨਹੀਂ।
ਹਾਂ ਹਾਂ। ਅੱਛਾ। ਅੱਛਾ।
ਹਾਂਜੀ, ਇਹ ਸੰਤੋਖ ਸਿੰਘ ਦੇ ਨਿਆਣੇ ਮੰਨਦੇ ਨਹੀਂ ਸੀ ਇੱਥੇ ਨੂੰ ਆਉਣ ਨੂੰ।
ਹਾਂ
ਫੇਰ ਆ ਕੇ ਇਹਨਾਂ ਨੇ ਜਹਾਜ਼ ਬਣਾਇਆ, ਫਿਰ ਉਹਨਾਂ ਦੇ ਬੱਚੇ ਨੇ ਦੇਖਣ ਆਏ, ਫਿਰ ਸਾਰੇ ਖੁਸ਼ ਹੋਏ ਜਾਣਗੇ।
ਹਾਂ। ਅੱਛਾ, ਯਾਨੀ ਕਿ ਬੱਚਿਆਂ ਦੀ ਡਿਮਾਂਡ ਸੀਗੀ।
ਹਾਂਜੀ ਹਾਂ, ਬੱਚਿਆਂ ਦੀ ਡਿਮਾਂਡ ਸੀਗੀ ਜੀ।
ਹਾਂ, ਹੁਣ ਫਿਰ ਆਉਂਦੇ ਨੇ ਬੱਚੇ?
ਹਾਂ, ਬੱਚੇ ਆਉਂਦੇ ਆ ਜੀ, ਆਉਂਦੇ ਆਉਂਦੇ ਮਿਲ ਕੇ ਜਾਂਦੇ ਸਾਰਿਆਂ ਨੂੰ।
ਹਾਂ। ਅੱਛਾ, ਜਿਵੇਂ ਇੱਕ ਤਾਂ ਵੱਡਾ ਜਹਾਜ਼ ਹੈ, ਬਾਕੀ ਮੈਂ ਦੂਰੋਂ ਦੇਖ ਰਿਹਾ ਸੀਗਾ ਦੋ ਛੋਟੇ ਛੋਟੇ ਜਹਾਜ਼ ਵੀ ਨਜ਼ਰ ਆ ਰਹੇ ਸੀਗੇ, ਉਹ ਵੀ ਲੋਕ ਬਾਹਰ ਨੇ?
ਉਹ ਵੀ ਬਾਹਰ ਹੀ ਹੈ ਜੀ।
ਹਾਂ।
ਹਾਂਜੀ, ਇੰਗਲੈਂਡ ਵਿੱਚ ਹੈ ਜੀ ਉਹ ਵੀ।
ਯਾਨੀ ਕਿ ਕੁੱਲ ਮਿਲਾ ਕੇ ਕਹਿ ਸਕਦੇ ਕਿ ਇਹ ਸ਼ੌਂਕ ਹੈ ਬਸ, ਜਿਹੜੇ ਲੋਕ ਬਾਹਰ ਗਏ ਨੇ ਉਹਨਾਂ ਨੇ ਪਿੰਡਾਂ ਦੇ ਵਿੱਚ ਟੈਂਕੀਆਂ ਬਣਾਈਆਂ ਨੇ।
ਹਾਂਜੀ ਹਾਂਜੀ, ਬਸ ਸ਼ੌਂਕ ਤੌਰ ਤੇ ਹੀ ਹੈ ਜੀ, ਸ਼ੌਂਕ ਤੌਰ ਤੇ ਹੀ ਆ।
ਹਾਂ।
ਤੇ ਲੋਕ ਸਾਰੇ NRI ਸਾਰੇ ਬਾਹਰ ਹੀ ਆ, ਤੇ ਉਹ ਬਸ ਆਹ ਸਭ ਕੁਛ ਬਣਾ ਕੇ ਇਦਾਂ ਹੀ।
ਹਾਂ। ਹੁਣ ਨਵੀਆਂ ਵੀ ਬਣਦੀਆਂ ਨੇ ਕਿ ਜਾਂ ਜਿਹੜੀਆਂ ਬਣ ਗਈਆਂ ਉਹੀ ਨੇ?
ਨਹੀਂ, ਹੁਣ ਤਾਂ ਕੋਈ ਬਿਲਡਿੰਗ ਬਣਦੀ ਹੈ ਜੀ।
ਅੱਛਾ।
ਹਾਂਜੀ ਹਾਂਜੀ, ਬਾਕੀ ਤਾਂ ਹੁਣ ਬਣ ਹੀ ਚੁੱਕਿਆ ਤਕਰੀਬਨ।
ਹਾਂ, ਹੋਰ ਕਿਹੜੇ ਕਿਹੜੇ, ਜਿਵੇਂ ਭਾਈ ਸਾਹਿਬ ਹੁਣਾਂ ਦੱਸਿਆ ਕਿ ਧਰਮਿੰਦਰ ਵੀ ਆਏ, ਸ਼ਾਹਰੁਖ ਖਾਨ ਵੀ ਆਇਆ, ਹੋਰ ਕਿਹੜੇ ਐਕਟਰ ਆਉਂਦੇ ਨੇ ਇੱਥੇ?
ਨਹੀਂ, ਮੈਨੂੰ ਉਹਦੇ ਬਾਰੇ ਨਹੀਂ।
ਅੱਛਾ।
ਕਿ ਮੈਂ ਤਾਂ 17 ਸਾਲ ਹੋ ਗਏ ਬਾਹਰ ਗਏ ਨੂੰ ਅਮਰੀਕਾ ਦੇ ਵਿੱਚ, ਮੈਨੂੰ ਹੁਣ ਬਾਹਲਾ ਪਤਾ ਨਹੀਂ।
ਅੱਛਾ, ਤੁਸੀਂ ਵੀ ਬਾਹਰ ਰਹਿੰਦੇ ਹੋ?
ਹਾਂਜੀ ਹਾਂਜੀ, ਅਮਰੀਕਾ 'ਚ ਹੀ ਹਾਂ ਜੀ।
ਅੱਛਾ, ਇਹ ਫਿਰ ਪਿੰਡ ਕਦੋਂ ਲਾਉਂਦੇ ਹੋ ਗੇੜਾ?
ਬਸ 2-3 ਸਾਲ ਬਾਅਦ।
ਹਾਂ।
3 ਸਾਲ ਬਾਅਦ, 4 ਸਾਲ ਬਾਅਦ ਆ ਜੀ।
ਅੱਛਾ, 3-4 ਸਾਲ ਬਾਅਦ। ਠੀਕ ਹੈ, ਠੀਕ ਹੈ ਜੀ, ਧੰਨਵਾਦ। ਤਾਂ ਇਹ ਪਿੰਡ ਦੇ ਲੋਕ ਹੈਗੇ ਨੇ ਉੱਪਲ ਭੂਪਾ ਪਿੰਡ ਦੇ, ਜਿਹੜੇ ਪਿੰਡ ਦੇ ਵਿੱਚ ਟੈਂਕੀਆਂ ਬਣੀਆਂ ਹੋਈਆਂ ਨੇ। ਤਾਂ ਟੈਂਕੀਆਂ ਬੜੀਆਂ ਮਸ਼ਹੂਰ ਹੈਗੀਆਂ ਨੇ ਕਿਉਂਕਿ ਜਹਾਜ਼ ਜਿਹੜੇ ਨੇ ਲੋਕਾਂ ਨੇ ਕੋਠੀਆਂ ਦੇ ਉੱਪਰ ਬਣਾਏ ਹੋਏ ਨੇ, ਤਾਂ ਬੜੇ ਚਰਚਾ ਦੇ ਵਿੱਚ ਰਹਿੰਦੇ ਨੇ। ਕਹਿੰਦੇ ਨੇ ਕਿ ਫੋਰਨ ਤੋਂ ਗੋਰੇ ਵੀ ਇਹ ਪਿੰਡ ਦੇ ਜਹਾਜ਼ ਦੇਖਣ ਦੇ ਲਈ ਆਉਂਦੇ ਨੇ ਔਰ ਬੜੇ ਸਾਰੇ ਫਿਲਮਾਂ ਔਰ ਸ਼ੂਟਿੰਗਾਂ ਇਸ ਪਿੰਡ ਦੇ ਵਿੱਚ ਹੁੰਦੀਆਂ ਨੇ। ਤਾਂ ਸਿਰਫ ਇੱਕ ਸ਼ੌਂਕ ਹੈਗਾ ਇੱਥੇ ਦੇ ਲੋਕਾਂ ਦਾ, ਜਿਹੜੇ ਲੋਕ ਵਲੈਤਾਂ ਦੇ ਵਿੱਚ ਸੈਟਲ ਹੈਗੇ ਨੇ ਤਾਂ ਉਹ ਕਈ ਵਾਰ ਪਿੰਡ ਦੇ ਵਿੱਚ ਆਉਂਦੇ ਨੇ, ਤਾਂ ਸਿਰਫ ਪਿੰਡਾਂ ਦੇ ਵਿੱਚ ਸ਼ੌਂਕ ਦੇ ਤੌਰ ਦੇ ਉੱਪਰ ਵੱਡੇ ਵੱਡੇ ਜਹਾਜ਼ ਬਣੇ ਹੋਏ ਨੇ। ਕੈਮਰਾਮੈਨ ਸਤਨਾਮ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।